ਗੁਰਦਾਸਪੁਰ ਸ਼ਹਿਰ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਤਾਂ ਚੋਰ ਲਗਾਤਾਰ ਪੁਲਿਸ ਨੂੰ ਚੁਣੌਤੀ ਦੇ ਰਹੇ ਨੇ। ਚੋਰੀ ਦੀ ਤਾਜ਼ੀ ਘਟਨਾ ਨਬੀਪੁਰ ਦੇ ਵਿੱਚ ਵਾਪਰੀ ਹੈ, ਜਿੱਥੇ ਚੋਰਾਂ ਨੇ ਰਾਤ ਨੂੰ ਇੱਕ ਬੰਦ ਘਰ ਨੂੰ ਨਿਸ਼ਾਨਾ ਬਣਾਇਆ ਅਤੇ ਸੋਨੇ ਦੇ ਗਹਿਣੇ, ਨਕਦੀ ਅਤੇ ਤਿੰਨ ਵਿਦੇਸ਼ੀ ਘੜੀਆਂ ਚੋਰੀ ਕਰ ਲਈਆਂ ਨੇ। ਇਸ ਸੰਬੰਧੀ ਘਰ ਦੇ ਮਾਲਕ ਜਸਬੀਰ ਸਿੰਘ ਨੇ ਦੱਸਿਆ ਕਿ ਉਹ ਨਬੀਪੁਰ ਕਲੋਨੀ ਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ ਹੈ ਅਤੇ ਉਸ ਦੇ ਨੇੜੇ ਇੱਕ ਨਵਾਂ ਘਰ ਬਣਿਆ ਹੋਇਆ। ਉਸਨੇ ਆਪਣੇ ਨਵੇਂ ਘਰ ਦੇ ਵਿੱਚ ਪਾਠ ਰੱਖਿਆ ਸੀ, ਜਿਸ ਕਾਰਨ ਉਸ ਦਾ ਪੂਰਾ ਪਰਿਵਾਰ ਉੱਥੇ ਹਾਜ਼ਰ ਸੀ। ਜਦੋਂ ਉਹ ਸਵੇਰੇ ਪੰਜ ਵਜੇ ਆਪਣੇ ਕਿਰਾਏ ਦੇ ਮਕਾਨ ਵਿੱਚ ਆਇਆ ਤਾਂ ਉਸਨੇ ਦੇਖਿਆ ਕਿ ਚੋਰਾਂ ਨੇ ਅਲਮਾਰੀਆਂ ਦੀ ਚੰਗੀ ਤਰ੍ਹਾਂ ਫਰੋਲਾ ਫਰਾਲੀ ਕੀਤੀ ਹੈ ਤੇ ਸਾਰੇ ਡੱਬੇ ਖੋਲ੍ਹੇ ਹੋਏ ਸਨ, ਜਿਨ੍ਹਾਂ ਦੇ ਵਿੱਚੋਂ ਸੱਤ ਤੋਲੇ ਸੋਨੇ ਦੇ ਗਹਿਣੇ, ਪੰਤਾਲੀ ਹਜ਼ਾਰ ਰੁਪਏ ਦੀ ਨਕਦੀ ਅਤੇ ਤਿੰਨ ਵਿਦੇਸ਼ੀ ਘੜੀਆਂ ਚੋਰੀ ਹੋ ਗਈਆਂ ਨੇ। ਉਹਨਾਂ ਨੇ ਦੱਸਿਆ ਕਿ ਚੋਰ ਗਰਿਲ ਤੋੜ ਕੇ ਦੀਵਾਰ ਟੱਪ ਕੇ ਘਰ ਦੇ ਵਿੱਚ ਵੜੇ ਸਨ, ਜਦਕਿ ਗੇਟ ਨੂੰ ਤਾਲਾ ਲੱਗਿਆ ਹੋਇਆ ਸੀ।
ਗੁਰਦਾਸਪੁਰ ਦੇ ਰਹਿਣ ਵਾਲੇ ਹਾਂ। ਪਿੱਛੋਂ ਪਿੰਡ ਮੇਰਾ ਭੰਡਾਲਿਆ, ਇੱਥੇ ਨਬੀਪੁਰ ਅਸੀਂ ਕਿਰਾਏ 'ਤੇ ਰਹਿੰਦੇ ਹਾਂ ਘਰ ਦੇ ਵਿੱਚ, ਅਤੇ ਅਸੀਂ ਨਵਾਂ ਮਕਾਨ ਬਣਾਇਆ ਸੀਗਾ ਅਤੇ ਅਸੀਂ ਉੱਧਰ ਚਲ ਗਏ ਅਤੇ ਚੋਰਾਂ ਨੇ ਪਿੱਛੋਂ ਦੀ ਕੰਧ ਟੱਪੀ ਅਤੇ ਉੱਤੋਂ ਗਰਿੱਲ ਲਾਹੀ ਬੂਹੇ ਦੇ ਉੱਤੋਂ ਦੀ ਲਾਹ ਕੇ, ਗਰਿੱਲ ਲਾਹ ਕੇ ਅਤੇ ਅੰਦਰੋਂ ਦੀ ਹੱਥ ਪਾ ਕੇ ਕੁੰਡੀ ਖੋਲ੍ਹ ਕੇ ਅਤੇ ਅੰਦਰ ਵੜ ਗਏ ਆ ਅਤੇ ਅਲਮਾਰੀ ਖੋਲ੍ਹੀ ਆ, ਅਲਮਾਰੀ ਦੇ ਵਿੱਚੋਂ ਜੋ ਕੁਛ ਮਿਲਿਆ ਉਹਨਾਂ ਨੂੰ ਉਹ ਲੈ ਗਏ ਆ। ਫਿਰ ਕਮਰਾ ਖੋਲ੍ਹਿਆ ਆ, ਕਮਰੇ ਦੇ ਵਿੱਚੋਂ ਕਮਰੇ ਨੂੰ ਜਿੰਦਰਾ ਵੱਜਾ ਸੀ, ਜਿੰਦਰਾ ਤੋੜਿਆ ਆ। ਫਿਰ ਬਕਸੇ ਦੇ ਵਿੱਚੋਂ ਉਹਨਾਂ ਨੇ ਸਮਾਨ ਕੱਢਿਆ ਆਪਣਾ ਜੋ ਵੀ ਖੜਨਾ ਸੀਗਾ, ਸੋਨਾ ਕੱਢਿਆ, ਨਗਦੀ ਕੈਸ਼ ਕੱਢੀ ਆ। ਅਤੇ ਤੜਕੇ ਮੈਂ ਚਾਰ ਵਜੇ, ਸਾਢੇ ਚਾਰ, ਪੰਜ ਵਜੇ ਆਇਆ ਤਕਰੀਬਨ, ਮੈਂ ਦੇਖਿਆ ਆਣ ਕੇ ਅਤੇ ਅੰਦਰੋਂ ਵੀ ਲੋਕ ਲੱਗਾ ਸੀ, ਬਾਹਰ ਸਾਡਾ ਲੋਕ ਲੱਗਾ ਸੀਗਾ। ਉਹਨਾਂ ਨੇ ਅੰਦਰੋਂ ਕੁੰਡੀ ਲਾਈ ਸੀ ਵੀ ਮਤਲਬ ਜੇ ਕੋਈ ਬਾਹਰੋਂ ਵੀ ਬੰਦਾ ਆਊਗਾ ਅਤੇ ਮਤਲਬ ਖੜਕਾ ਖੜਕਾਊਗਾ ਤਾਂ ਅਸੀਂ ਭੱਜ ਜਾਂਗੇ। ਅਤੇ ਨਗਦੀ ਕੈਸ਼ ਲੈ ਗਏ ਆ ਅਤੇ ਸੋਨਾ ਲੈ ਗਏ ਆ।
ਕਿੰਨਾ ਸੋਨਾ ਲੈ ਗਏ ਤੇ ਕਿੰਨਾ?
ਸੋਨਾ ਮਤਲਬ ਪੰਜ ਛੇ ਤੋਲੇ ਸੋਨਾ ਹੋਣਾ ਅਤੇ ਕੋਈ ਨਗਦੀ ਕੈਸ਼ ਸੀਗਾ, ਕੋਈ ਚਾਲੀ ਕੁ ਚਾਲੀ ਪੰਤਾਲੀ ਹਜ਼ਾਰ ਰੁਪਈਆ ਮਿਸਤਰੀਆਂ ਮੁਸਤਰੀਆਂ ਦੇਣ ਵਾਸਤੇ ਰੱਖਿਆ ਸੀਗਾ ਅਤੇ ਉਹ ਲੈ ਕੇ ਅਤੇ ਚਲੇ ਗਏ ਆ। ਅਤੇ ਪੁਲਿਸ ਨੂੰ ਕੰਪਲੇਨ ਕਰ ਦਿੱਤੀ ਆ, ਪੁਲਿਸ ਵਾਲੇ ਮੌਕਾ ਦੇਖ ਕੇ ਆ ਕੇ ਚਲੇ ਗਏ ਆ ਸਦਰ ਥਾਣੇ 'ਚੋਂ।
ਹੋਰ ਵੀ ਖੜਿਆ ਕੁਛ ਘੜੀਆਂ ਵੀ?
ਅਤੇ ਨਹੀਂ, ਦੋ ਦੋ ਤਿੰਨ ਘੜੀਆਂ ਖੜ੍ਹੀਆਂ ਨੇ, ਮਤਲਬ ਬਾਹਰ ਦੇ ਮੁਲਕ ਦੀਆਂ ਸੀਗੀਆਂ ਘੜੀਆਂ, ਉਹ ਲੈ ਗਏ ਆ। ਜੋ ਉਹਨਾਂ ਦੇ ਹੱਥ ਮੋਟਾ ਮੋਟਾ ਮਾਲ ਲੱਗਿਆ ਉਹ ਲੈ ਗਏ ਆ।
ਤੇ ਕੀ ਮੰਗ ਕਰਦੇ ਹੋ ਹੁਣ? ਕੀ ਕਿਹੜਾ ਥਾਣਾ ਪੈਂਦਾ ਆਪਣਾ?
ਸਦਰ ਸਦਰ ਥਾਣਾ ਵੀ ਪੈਂਦਾ, ਸਿਟੀ ਵੀ ਪੈਂਦਾ। ਹੁਣ ਗੁਰਦਾਸਪੁਰ ਪਿੱਛੋਂ ਨਹੀਂ, ਭੰਡਾਲ ਪਿੰਡ ਦੇ ਰਹਿਣ ਵਾਲੇ ਹਾਂ, ਸਦਰ ਵੀ ਪੈਂਦਾ। ਸਦਰ ਥਾਣੇ 'ਚ ਕੰਪਲੇਨ ਲਿਖਾਈ ਆ ਅਤੇ ਉਹ ਮੌਕਾ ਦੇਖ ਕੇ ਆਏ ਸੀਗੇ ਅਤੇ ਉਹ ਮੌਕਾ ਦੇਖ ਕੇ ਚਲੇ ਗਏ ਆ, ਕਹਿੰਦੇ ਵੀ ਕੋਈ ਗੱਲ ਨਹੀਂ, ਕੰਪਲੇਨ ਤੇਰੀ ਲਿਖੀ ਗਈ ਆ। ਅਤੇ ਅਸੀਂ ਮਤਲਬ
ਜਿੱਥੇ ਚੋਰੀ ਹੋਈ ਹੈ, ਕਿਹੜਾ ਏਰੀਆ?
ਇਹ ਨਬੀਪੁਰ ਕਲੋਨੀ ਪੈਂਦਾ ਜੀ ਏਰੀਆ, ਨਬੀਪੁਰ ਕਲੋਨੀ ਨੂੰ ਰਾਹ ਜਾਂਦਾ ਸਿੱਧਾ ਹੀ ਆ ਬਾਈਪਾਸ ਤੋਂ।
ਠੀਕ।
ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।